ਭਾਰਤ ਤੇ America ਤਕਰਾਰ ਹੁਣ ਰੁਕਣ ਦਾ ਨਾਮ ਨਹੀਂ ਲੈ ਰਹੀ। America ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਬਿਆਨ ਦਿੱਤਾ। ਟਰੰਪ ਨੇ ਸਿੱਧੇ-ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਹੁਣ America ਦੀਆਂ ਕੰਪਨੀਆਂ ਭਾਰਤੀਆਂ ਨੂੰ ਨੌਕਰੀਆਂ ਨਾ ਦੇਣ। ਜਿਨ੍ਹਾਂ ਇੰਜੀਨੀਅਰਾਂ ਅਤੇ ਪ੍ਰੋਫੈਸ਼ਨਲਾਂ ਨੇ ਸਿਲੀਕਨ ਵੈਲੀ ਨੂੰ ਖੜ੍ਹਾ ਕੀਤਾ ਅਤੇ America ਨੂੰ ਟੈਕਨੋਲੋਜੀ ਦੀ ਦੁਨੀਆ ਵਿੱਚ ਲੀਡ ਦਵਾਈ, ਉਹਨਾਂ ਕਰਮਚਾਰੀਆਂ ਨੂੰ ਹੁਣ ਨਿਸ਼ਾਨੇ ਤੇ ਲਿਆ ਜਾ ਰਿਹਾ। ਇਹ ਉਹੀ America ਹੈ ਜੋ ਬਰਾਬਰੀ ਅਤੇ ਸਾਂਝਵਾਲ ਦੀ ਗੱਲ ਕਰਦਾ ਹੈ। ਜਦੋਂ ਗੱਲ ਭਾਰਤ ਤੇ ਆਈ ਤਾਂ ਇਹਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਲੇਕਿਨ ਭਾਰਤ ਨੇ ਵੀ ਪੂਰੀ ਬਰਾਬਰੀ ਨਾਲ ਜਵਾਬ ਦਿੱਤਾ। ਭਾਰਤ ਨੇ ਨਾ ਤਾਂ ਇਸ ਵਾਰ ਕੋਈ ਬਿਆਨ ਦਿੱਤਾ, ਨਾ ਕੋਈ ਕਾਨਫਰੰਸ ਕੀਤੀ ਆ ਤੇ ਸਿੱਧਾ ਪ੍ਰਸਤਾਵ ਪਾਸ ਕੀਤਾ, ਡਿਜੀਟਲ ਟੈਕਸ। America ਦੀਆਂ ਵੱਡੀਆਂ ਕੰਪਨੀਆਂ ਭਾਰਤ ਵਿੱਚੋਂ ਜ਼ਿਆਦਾਤਰ ਮਾਤਰਾ ਵਿੱਚ ਪੈਸਾ ਲਿਜਾ ਰਹੀਆਂ ਹਨ ਅਤੇ ਬਣਦਾ ਟੈਕਸ ਵੀ ਨਹੀਂ ਦੇ ਰਹੀਆਂ। ਇਸ ਤੋਂ ਬਾਅਦ ਭਾਰਤ ਸਰਕਾਰ ਨੇ ਇੱਕ ਡਿਜੀਟਲ ਬਿੱਲ ਪਾਸ ਕੀਤਾ। ਉਹਦੇ ਵਿੱਚ ਭਾਰਤ ਸਰਕਾਰ ਨੇ ਜਿਹੜੀਆਂ ਵੀ ਕੰਪਨੀਆਂ ਡਿਜੀਟਲ ਸਰਵਿਸ ਦਿੰਦੀਆਂ ਹਨ ਭਾਰਤ ਵਿੱਚ, ਉਹਨਾਂ ਤੋਂ ਹੁਣ 6% ਦੇ ਹਿਸਾਬ ਨਾਲ ਟੈਕਸ ਲਿਆ ਜਾਵੇਗਾ। ਇਸ ਤਰ੍ਹਾਂ ਉਹਨਾਂ ਕੰਪਨੀਆਂ ਨੂੰ ਹੋਣ ਵਾਲਾ ਮੁਨਾਫਾ ਹੁਣ ਘਟ ਜਾਵੇਗਾ। ਇਹ ਗੱਲ America ਦੇ ਵਾਈਟ ਹਾਊਸ ਅਤੇ ਉਹਨਾਂ ਦੀਆਂ ਨੀਤੀਆਂ ਵਿੱਚ ਆ ਗਈ। ਇਸ ਤੋਂ ਬਾਅਦ ਭਾਰਤ ਦੇ ਉੱਤੇ ਉਹਨਾਂ ਨੇ 25 ਤੋਂ 50% ਤੱਕ ਦੇ ਟੈਰਿਫ ਟੈਕਸ ਲਗਾਉਣ ਦੀ ਗੱਲ ਆਖੀ। ਭਾਰਤ ਹੁਣ ਪਹਿਲਾਂ ਵਾਲਾ ਭਾਰਤ ਨਹੀਂ ਰਿਹਾ, ਨਾ ਤਾਂ ਹੁਣ ਇਹ ਦਬਣ ਵਾਲਾ, ਨਾ ਹੁਣ ਇਹ ਦਬੇਗਾ। ਭਾਰਤ ਵੀ ਹੁਣ ਨਵੇਂ ਵਿਸਤਾਰ ਅਤੇ ਨਵੇਂ ਰਾਹ ਤੇ ਚੱਲ ਰਿਹਾ। ਭਾਰਤ ਹੁਣ ਆਤਮ ਨਿਰਭਰ ਬਣ ਰਿਹਾ। ਭਾਰਤ ਸਰਕਾਰ ਨੇ ਡਿਜੀਟਲ ਕੰਪਨੀਆਂ ਨੂੰ ਟੈਕਸ ਦੇ ਘੇਰੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਅਤੇ ਉਹਨਾਂ ਨੂੰ ਕਿਹਾ ਕਿ ਹੁਣ ਇੱਕ ਤਰਫਾ ਖੇਲ ਨਹੀਂ ਖੇਲਿਆ ਜਾਵੇਗਾ। ਹੁਣ America ਦੀਆਂ ਵੱਡੀਆਂ ਕੰਪਨੀਆਂ ਜੋ ਭਾਰਤ ਨੂੰ ਲੁੱਟ ਰਹੀਆਂ ਸਨ, ਭਾਰਤ ਵਿੱਚੋਂ ਪੈਸਾ ਲਿਜਾ ਰਹੀਆਂ ਸਨ ਅਤੇ ਕੋਈ ਟੈਕਸ ਨਹੀਂ ਸੀ ਦਿੰਦੀਆਂ, ਉਹਨਾਂ ਨੂੰ ਹੁਣ ਹਿਸਾਬ ਕਿਤਾਬ ਦੇਣਾ ਪਵੇਗਾ। ਇਹ ਸਿਰਫ ਲਗਾਇਆ ਗਿਆ ਟੈਕਸ ਨਹੀਂ, ਸਗੋਂ America ਨੂੰ ਸਿੱਧੇ-ਸਿੱਧੇ ਕਿਹਾ ਗਿਆ ਹੈ, ਅਗਰ ਭਾਰਤ ਨੂੰ ਤੁਸੀਂ ਕਿਸੇ ਵੀ ਪੱਖ ਤੋਂ ਦਬਾਉਣਾ ਚਾਹੁੰਦੇ ਹੋ ਜਾਂ ਦਬਾ ਰਹੇ ਹੋ, ਤਾਂ ਇਹ ਗੱਲ ਹੁਣ ਪਹਿਲਾਂ ਵਾਂਗ ਨਹੀਂ ਹੋਣੀ। ਭਾਰਤ ਦਾ ਸਮਝਦਾਰੀ ਨਾਲ ਲਿਆ ਗਿਆ ਫੈਸਲਾ ਸਿੱਧੇ-ਸਿੱਧੇ America ਦੀਆਂ ਨੀਤੀਆਂ ਨੂੰ ਸੋਚਣ ਵਿੱਚ ਮਜਬੂਰ ਕਰ ਦੇਵੇਗਾ। ਹੁਣ America ਦੀਆਂ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਕਿਹਾ ਜਾਣ ਲੱਗਾ ਕਿ ਹੁਣ ਭਾਰਤ ਵੀ America ਦੀਆਂ ਚਾਲਾਂ ਨੂੰ ਸਮਝਣ ਲੱਗ ਗਿਆ। ਜੇਕਰ America ਭਾਰਤੀਆਂ ਨੂੰ ਉਹਨਾਂ ਦੀਆਂ ਰੁਜ਼ਗਾਰ ਅਤੇ ਰੋਜੀ ਰੋਟੀ ਉੱਤੇ ਸੱਟ ਮਾਰੇਗਾ, ਤਾਂ ਭਾਰਤ ਵੀ ਹੁਣ ਚੁੱਪ ਨਹੀਂ ਬੈਠੇਗਾ। ਭਾਰਤ ਦੇ ਵਿੱਚੋਂ ਗੂਗਲ 400 ਕਰੋੜ ਅਤੇ ਐਮਾਜ਼ਾਨ 3500 ਕਰੋੜ ਅਤੇ ਹੋਰ ਫੇਸਬੁੱਕ ਵਰਗੀਆਂ ਕੰਪਨੀਆਂ ਕਾਫੀ ਮਾਤਰਾ ਵਿੱਚ ਪੈਸਾ ਲਿਜਾ ਰਹੀਆਂ ਹਨ, ਕਿਉਂਕਿ ਭਾਰਤ ਦੇ ਵਿੱਚ ਜ਼ਿਆਦਾਤਰ ਇਹਨਾਂ ਦੇ ਯੂਜ਼ਰ ਹਨ, ਪਰ ਇਹ ਗੱਲ ਉਹਨਾਂ ਦੁਆਰਾ ਝੂਠ ਕਹੀ ਜਾ ਰਹੀ ਹੈ, ਕਿਉਂਕਿ ਜ਼ਿਆਦਾਤਰ ਉਹ ਕੰਪਨੀਆਂ ਭਾਰਤ ਵਿੱਚੋਂ ਹੀ ਪ੍ਰੋਫਿਟ ਕਰਦੀਆਂ ਹਨ। ਭਾਰਤ ਨੇ ਵੀ ਹੁਣ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਕੰਪਨੀਆਂ ਨੂੰ ਕਹਿ ਦਿੱਤਾ ਕਿ ਅਗਰ ਭਾਰਤ ਵਿੱਚੋਂ ਤੁਸੀਂ ਕਮਾਈ ਕਰੋਗੇ ਤਾਂ ਬਣਦਾ ਟੈਕਸ ਦੇਣਾ ਪਵੇਗਾ। ਇਸ ਗੱਲ ਤੋਂ ਟਰੰਪ ਨੇ ਭਾਰਤ ਉਤੇ ਟੈਕਸ 25 ਦੀ ਬਜਾਏ 50, 50 ਦੀ ਬਜਾਏ 100% ਤੱਕ ਲਾਉਣ ਲਈ ਗੱਲ ਆਖੀ। ਪਰ ਭਾਰਤ ਵੀ ਹੁਣ ਪਹਿਲਾਂ ਵਾਲਾ ਭਾਰਤ ਨਹੀਂ ਰਿਹਾ। ਭਾਰਤ ਵੀ ਹੁਣ ਇਸ ਗੱਲ ਦਾ ਪੂਰੀ ਚੰਗੀ ਤਰ੍ਹਾਂ ਜਵਾਬ ਦੇਣਾ ਜਾਣਦਾ ਹੈ।